ਭਾਰਤ ਅਤੇ ਪਾਕਿਸਤਾਨ ਦੇ ਵਧਦੇ ਹੋਏ ਤਣਾਅ ਦੇ ਵਿਚਾਲੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਹੈ। ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ 42 ਸਾਲਾਂ ਤੱਕ ਪਾਕਿਸਤਾਨ ਦੇ ਵਿੱਚ ਰਹਿਣ ਵਾਲੀ ਸ਼ਕੀਨਾ ਨੂੰ ਹੁਣ ਪੂਰੇ 42 ਸਾਲਾਂ ਬਾਅਦ ਆਪਣਾ ਵਤਨ ਛੱਡਣਾ ਪਿਆ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਸ਼ਕੀਨਾ ਦਾ ਵਿਆਹ ਪਾਕਿਸਤਾਨ ਦੇ ਵਿੱਚ ਹੋਇਆ ਸੀ, ਉਸ ਦਾ ਤਲਾਕ ਵੀ ਪਾਕਿਸਤਾਨ 'ਚ ਹੋਇਆ ਸੀ ਤੇ 42 ਸਾਲਾਂ ਮਗਰੋਂ ਉਸ ਨੂੰ ਪਾਕਿਸਤਾਨ ਤੋਂ ਡਿਪੋਰਟ ਕਰਕੇ ਸਿੱਧਾ ਭਾਰਤ ਜੋ ਹੈ ਭੇਜ ਦਿੱਤਾ ਗਿਆ। ਤੇ ਹੁਣ 42 ਸਾਲਾਂ ਬਾਅਦ ਕੀ ਪਤਾ ਉਸ ਦਾ ਕੋਈ ਆਪਣਾ ਹੋਵੇ ਨਾ ਹੋਵੇ, ਕਿੱਥੇ ਜਾ ਕੇ ਉਹ ਰਹੇਗੀ, ਉਸ ਨੂੰ ਫਿਲਹਾਲ ਦੇ ਲਈ ਕੁਝ ਵੀ ਨਹੀਂ ਪਤਾ। ਪਰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਆਮ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਲੋਕਾਂ ਨੂੰ ਭਾਰਤ ਤੋਂ ਪਾਕਿਸਤਾਨ ਡਿਪੋਰਟ ਕੀਤਾ ਜਾ ਰਿਹਾ ਤੇ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ, ਜਿਸ ਕਰਕੇ ਕਈਆਂ ਦੇ ਮਾਪੇ ਛੁੱਟੇ, ਕਈਆਂ ਦੇ ਸਹੁਰੇ ਛੁੱਟੇ, ਕਈਆਂ ਦੇ ਘਰ ਵਾਲੇ ਛੁੱਟੇ ਤੇ ਕਈਆਂ ਨੇ ਆਪਣੇ ਨਿੱਕੇ ਨਿੱਕੇ ਬੱਚੇ ਵੀ ਛੱਡੇ ਨੇ।